ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਖੜੇ ਹਾਂ ਕੁਰਾਲੀ ਵਿਖੇ। ਕੁਰਾਲੀ ਵਿਖੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਚੋਰਾਂ ਵੱਲੋਂ। ਸੁਨਿਆਰੇ ਦੀ ਦੁਕਾਨਾਂ ਨੂੰ ਚੋਰਾਂ ਨੇ ਚੋਰੀ ਦਾ ਨਿਸ਼ਾਨਾ ਬਣਾਇਆ। ਸੋ ਇਸ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਮੇਨ ਬਾਜ਼ਾਰ ਦੀਆਂ ਹੈ। ਰਾਜੂ ਜਵੈਲਰ, ਪਹਿਲਾਂ ਉਹਨਾਂ ਨੇ ਇਸ ਦੁਕਾਨ ਦੇ ਵਿੱਚ ਚੋਰੀ ਕੀਤੀ, ਉਸ ਤੋਂ ਬਾਅਦ ਹੈ ਜੋ ਗੋਗਨਾ ਜਵੈਲਰ ਹੈ, ਉਸ ਦੀ ਦੁਕਾਨ ਦਾ ਸ਼ਟਰ ਪੱਟਿਆ ਹੈ ਚੋਰਾਂ ਵੱਲੋਂ। ਸੋ ਇਸ ਸਾਡੇ ਨਾਲ ਮੌਜੂਦ ਹੈ ਜੀ ਤੁਸੀਂ ਜੀ ਗੋਗਨਾ ਜਵੈਲਰ ਤੋਂ ਬਾਅਦ ਜੋ ਪਹਿਲਾਂ ਜ਼ਿਆਦਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਇਹ ਰਾਜੂ ਜਵੈਲਰ, ਇਹਨਾਂ ਦੇ ਮਾਲਕ ਸਾਡੇ ਨਾਲ ਨੇ। ਅ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕਿੰਨੇ ਕੁ ਵਜੇ ਦਾ ਪਤਾ ਲੱਗਿਆ ਤੁਹਾਨੂੰ ਇਹ ਵਾਕਿਆ ਹੋਇਆ ਜੀ?
ਇਹ ਜੀ ਮੈਨੂੰ ਸਵਾ ਦੋ ਕੁ ਵਜੇ ਪਤਾ ਲੱਗਿਆ ਜੀ। ਜਿਹੜੀ ਵਾਰਦਾਤ ਹੋਈ ਹੈ, ਇਹ ਹੋਈ ਹੈ ਇੱਕ ਇੱਕ ਪੰਤਾਲੀ, ਇੱਕ ਚਾਲੀ 'ਤੇ ਹੋਈ ਹੈ ਜੀ ਇਹ।
ਇੱਕ ਚਾਲੀ ਤੇ ਕਿੰਨਾ ਕੁ ਨੁਕਸਾਨ ਲੱਗਦਾ ਹੈ?
ਹਾਂਜੀ। ਇਹ ਜੀ ਮੇਰਾ ਨੁਕਸਾਨ ਦੋ ਕਿਲੋ ਚਾਂਦੀ ਦਾ ਹੋਇਆ ਜੀ।
ਦੋ ਕਿਲੋ ਚਾਂਦੀ।
ਹਾਂਜੀ ਹਾਂਜੀ।
ਹੋਰ ਕੋਈ?
ਬਾਕੀ ਸ਼ਟਰ ਤੋੜਿਆ ਗਿਆ ਹੈ।
ਸ਼ਟਰ ਤੋੜ ਗਿਆ ਤੇ ਹੋਰ ਨੁਕਸਾਨ ਨਹੀਂ ਹੋਇਆ।
ਹਾਂਜੀ, ਬਸ ਹੋਰ ਨੁਕਸਾਨ ਨਹੀਂ ਹੋਇਆ ਜੀ। ਹਾਂਜੀ।
ਸੀਸੀਟੀਵੀ ਕੈਮਰੇ 'ਚ ਫੁਟੇਜ ਆਈ ਹੈ ਜੀ ਚੋਰਾਂ?
ਹਾਂਜੀ, ਫੁਟੇਜ ਆਈ ਹੈ। ਉਹਨਾਂ ਗਿਆਰਾਂ ਬੰਦੇ ਸੀਗੇ ਜੀ ਇਹ।
ਗਿਆਰਾਂ ਬੰਦੇ।
ਹਾਂਜੀ, ਗਿਆਰਾਂ ਬੰਦਿਆਂ ਨੇ ਮੇਰਾ ਸ਼ਟਰ ਤੋੜਿਆ ਹੈ ਔਰ ਅੰਦਰ ਵੜੇ ਹੈ ਔਰ ਨੁਕਸਾਨ ਕਰਿਆ ਜੀ ਮੇਰਾ ਇਹਨਾਂ ਨੇ।
ਹਾਂ, ਨੁਕਸਾਨ ਕਰਿਆ।
ਹਾਂਜੀ।
ਤੇ ਕਿੰਨੇ ਕੁ ਟਾਈਮ 'ਚ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਹੜਾ?
ਇਹ ਇਹ ਸਿਰਫ ਪੰਦਰਾਂ ਵੀਹ ਮਿੰਟ ਦੇ ਵਿੱਚ ਉਹਨਾਂ ਨੇ ਦੋ ਸ਼ਟਰ ਤੋੜੇ ਆ ਜੀ।
ਦੋ ਸ਼ਟਰ ਤੋੜਦੇ।
ਹਾਂਜੀ।
ਤੇ ਤੁਹਾਨੂੰ ਮੌ- ਮਤਲਬ ਕਿੰਨੇ ਵਜੇ ਲੱਗਿਆ ਪਤਾ ਵੀ ਚੋਰ?
ਮੈਨੂੰ ਪਤਾ ਲੱਗਿਆ ਸਵਾ ਦੋ ਵਜੇ।
ਸਵਾ ਦੋ ਵਜੇ ਤੁਹਾਨੂੰ ਫੋਨ ਚਲੇ ਗਿਆ। ਕਾਰ ਕਿਸ ਤਰ੍ਹਾਂ ਪਤਾ ਲੱਗਿਆ, ਕਿੱਦਾਂ?
ਇੱਥੇ ਮੇਰੇ ਗੁਆਂਢੀ ਸੀਗੇ ਜੀ, ਉਹਨਾਂ ਨੇ ਮੈਨੂੰ ਦੱਸਿਆ ਹੈ ਵੀ ਤੁਹਾਡੀ ਦੁਕਾਨ ਦੇ ਸ਼ਟਰ ਓਪਨ ਹੈ।
ਜੀ। ਜੀ।
ਤਾਂ ਫਿਰ ਅ, ਅਸੀਂ ਤੁਰੰਤ ਆਏ ਫਿਰ।
ਐ- ਇਸੀ ਬਾਜ਼ਾਰ ਦੇ ਵਿੱਚ ਰਹਿੰਦੇ ਹੋ?
ਹਾਂਜੀ ਹਾਂਜੀ, ਇਸੀ ਬਾਜ਼ਾਰ ਦੇ ਵਿੱਚ ਰਹਿੰਦੇ।
ਉਹਨਾਂ ਨੇ ਇਨਫੋਰਮ ਕਰਿਆ ਜੀ ਤੁਹਾਨੂੰ?
ਹਾਂਜੀ ਹਾਂਜੀ।
ਤੇ ਮੌਕੇ ਤੇ ਚੋਰ ਮਤਲਬ ਕਿ ਭੱਜ ਗਏ ਸੀ, ਫਰਾਰ ਹੋ ਗਏ ਸੀ।
ਉਹ ਫਰਾਰ ਹੋ ਗਏ। ਹਾਂਜੀ, ਸਾਡਾ ਸਭ ਕੋ ਇੱਕ ਜਿਹੜੇ ਸੀਗੇ ਜਿਨ੍ਹਾਂ ਨੇ ਸਾਨੂੰ ਦੱਸਿਆ, ਉਹ ਉਹ ਬੇਟੇ ਬਾਪ ਪੁੱਤ ਦੋਨੋਂ ਇਕੱਠੇ ਆਏ ਹੋਏ ਸੀਗੇ, ਬਿੱਟੂ ਵੀਰ ਜੀ, ਔਰ ਉਹਨਾਂ ਤੋਂ ਅਟੈਕ ਵੀ ਕਰਿਆ ਉਹਨਾਂ ਨੇ।
ਹਾਂ। ਹਾਂ। ਅਟੈਕ ਵੀ ਕਰਿਆ ਜੀ?
ਹਾਂਜੀ।
ਜੀ।
ਯਾਨੀ ਕਿ ਉਹਦੇ ਬਾਜੂ ਦੇ ਉੱਪਰ ਸ- ਇੱਕ ਸ- ਰਾਡ ਵਗੈਰਾ ਮਾਰ ਕੇ ਗਏ ਆ।
ਅੱਛਾ ਜੀ।
ਹਾਂਜੀ।
ਤੇ ਕੁਝ ਵਾਹਨ ਦੀ ਪਛਾਣ ਹੋ ਸਕੀ ਵੀ ਕਿਹੜੀ ਵਾਹਨ ਤੇ ਕੁਝ ਹੈ ਜੀ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਕੁਛ ਪਤਾ ਨਹੀਂ।
ਹਾਲੇ ਕੁਝ ਨਹੀਂ ਪਤਾ ਲੱਗਿਆ। ਪੁਲਿਸ ਪ੍ਰਸ਼ਾਸਨ ਨੂੰ ਕੋਈ ਇਨਫੋਰਮ ਕਰਤਾ ਜੀ?
ਨਹੀਂ ਜੀ, ਇਸ ਤਰ੍ਹਾਂ ਕੁਛ ਪਤਾ ਨਹੀਂ। ਹਾਂਜੀ, ਉਹਨਾਂ ਨੂੰ ਦੱਸਤਿਆ ਜੀ ਆਪਾਂ ਨੇ।
ਦੱਸਦੇ ਜੀ। ਤੇ ਜੇ ਉਹ ਨਾਲ ਦੀ ਦੁਕਾਨ ਹੈ ਜੀ, ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਜੀ?
ਦੇਖੋ ਜੀ, ਉਹਨਾਂ ਦਾ ਨੁਕਸਾਨ ਹੋਣ ਤੋਂ ਬਚ ਗਿਆ, ਲੇਕਿਨ ਸ਼ਟਰ ਉਹਨਾਂ ਦਾ ਓਪਨ ਹੋਇਆ ਪੂਰਾ।
ਜੀ।
ਜਿਹੜਾ ਲੋਕ ਹੈ ਸ- ਟਫਨ ਦਾ, ਉਹ ਖੁੱਲਿਆ ਨਹੀਂ, ਯਾਨੀ ਕਿ ਜਾਨੂੰ ਯਾਨੀ ਕਿ ਰੋ- ਰੌਲਾ ਪੈ ਗਿਆ, ਯਾਨੀ ਕਿ ਜਿਹਦੇ ਕਰਕੇ ਉਹ ਚੋਰ ਸਾਰੇ ਭੱਜ ਲਏ।
ਹੂੰ। ਸਭਾ ਦੇ ਦਿਨ ਚੱਲਦੇ ਆ ਜੀ, ਪਰ ਫਿਰ ਵੀ ਐਡੀ ਬੜੀ ਵਾਰਦਾਤ ਨੂੰ ਅੰਜਾਮ, ਕਿਉਂਕਿ ਸੜਕ ਤੇ ਅ, ਚੱਲ ਚੱਲਦਾ ਹੀ ਰਹਿੰਦਾ, ਪਰ ਇਹੋ ਜਿਹੇ ਟਾਈਮ ਵਿੱਚ ਵੀ ਚੋਰੀ ਹੋ ਜਾਣੀ ਕਿ ਵੱਡੀ ਗੱਲ ਹੈ।
ਬਿਲਕੁਲ ਬਿਲਕੁਲ
ਕੀ ਕਹੋਗੇ ਪ੍ਰਸ਼ਾਸਨ ਨੂੰ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਦਿਓ ਵੀ ਸਭਾ ਦਿਨ ਚੱਲਦੇ ਹੈ, ਤਾਂ ਤੁਸੀਂ ਪੂਰੀ ਉਹ ਰੱਖੋ, ਆਪਣੀ ਤਹਿਕੀਕਾਤ ਰੱਖੋ।
ਜੀ। ਸੋ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਕੁਰਾਲੀ ਤੋਂ ਹੀ ਦਿਖਾਈਆਂ ਹੈ। ਵੱਡੀ ਵਾਰਦਾਤ ਨੂੰ ਅੰਜਾਮ ਦਿਆ ਹੈ, ਦੱਸਿਆ ਹੈ ਕਿੰਨਾ ਨੁਕਸਾਨ ਹੋਇਆ ਹੈ।
ਇਹ ਰਾਜੂ ਜਵੈਲਰ ਦੇ ਜੋ ਓਨਰ ਨੇ, ਮਾਲਕ ਹੈ, ਇਹਨਾਂ ਨੇ ਦੱਸਿਆ ਕਿ ਜੋ ਤਕਰੀਬਨ ਦੋ ਕੁ ਪੌਣੇ ਦੋ ਵਜੇ ਦੀ ਇਹ ਵਾਰਦਾਤ, ਉਹਨਾਂ ਨੇ ਸਿਰਫ ਪੰਦਰਾਂ ਵੀਹ ਮਿੰਟਾਂ 'ਚ ਇਹ ਸਾਰੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ ਤੇ ਉਸ ਤੋਂ ਬਾਅਦ ਉਹ ਅ, ਕਿਸੇ ਵਿਅਕਤੀ ਦੁਆਰਾ ਉਹਨਾਂ ਨੂੰ ਪਿੱਛਾ ਵੀ ਕਰਿਆ ਤੇ ਉਸਦੇ ਉਹਨੂੰ ਗੰਭੀਰ ਜ਼ਖਮੀ ਵੀ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਸੋ ਪ੍ਰਸ਼ਾਸਨ ਦਾ ਅਗਲਾ ਕਦਮ ਕੀ ਹੋਊਗਾ, ਕਿੰਨੀ ਕੁ ਦੇਰ, ਕਿੰਨੀ ਕੁ ਜਲਦੀ ਚੋਰ ਫੜੇ ਜਾਂਦੇ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਕੁਰਾਲੀ ਤੋਂ ਗੁਰਸੇਵਕ ਸਿੰਘ ਦੀ ਰਿਪੋਰਟ।